ਚੱਲ ਚੱਲ ਚੱਲ। ਜਿੰਮੂ ਜਾ ਰਿਹਾ ਘੁੰਮੀ ਕਰਨ। ਚੱਲ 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 ਚੱਲ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਇੱਧਰ ਚੱਲ ਚੱਲ ਚੱਲ। ਉਹ ਬੈਠੀ ਇੱਕ ਭੈਣ ਜੀ। ਚੱਲ ਚੱਲ, ਮੂਹਰੇ ਮੂਹਰੇ ਚੱਲ, ਕੁਛ ਲਵਾ ਨਾ ਲਈ। ਇੱਧਰ ਹੋ ਜਾ, ਇੱਧਰ ਸਾਈਡ ਹੋ, ਪਾਸੇ ਹੋ ਜਾ, ਮੂਹਰੇ ਹੁੰਦੀ ਆ ਕਮਲੀ। ਆ ਜਾ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਭੱਜ ਕੇ ਤੇ ਭੱਜ ਕੇ ਭੱਜ ਕੇ, ਇੱਧਰ ਇੱਧਰ। ਜਿਵੇਂ ਤਾਂ ਪੁੱਠੇ ਪਾਸੇ ਜਾਂਦਾ, ਭੱਜਿਆ। ਚੱਲ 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 ਚੱਲ, ਭੱਜ ਲੋ ਭੱਜ ਲੋ ਭੱਜ, ਭੱਜੇ ਭੱਜੇ ਭੱਜੇ, ਭੱਜ ਵੀ ਜਿੰਮਿਆ, ਭੱਜ ਲਾ ਵੀ ਜਿੰਮਿਆ, ਭੱਜ ਲੋ ਵੀ ਜਿੰਮੇ। ਜਿੰਮੇ ਨੂੰ ਘੁਮਾਉਣ ਆਏ ਆ ਬਈ। ਸੁਬਹ ਸੁਬਹ ਸਾਢੇ ਪੰਜ ਹੋਏ ਆ। ਲਓ ਵੀ ਜਿੰਮੀ ਆ ਗਿਆ ਘੁੰਮਣ ਇੱਥੇ। ਹਾਂ, ਇਹ ਟਿੱਡੂ ਜਿਹਾ ਨੀ ਲੋਟ ਆਉਂਦਾ। ਹਟ ਜਾ ਜਿੰਮੂ ਨਾ। ਇੱਕ ਉਹ ਆ ਗਈ ਮਗਰ, ਕਿਹੜਾ ਇੱਕ ਆ? ਤੂੰ ਛੇੜੀ ਨਾ ਇਹਨੂੰ, ਚੱਲ ਉੱਧਰ ਚੱਲ ਆ ਜਿੰਮੂ। ਜਿੰਮੂ ਨੂੰ ਤਾਂ ਕੱਲਾ ਸੁਸੂ ਕੀਤਾ ਮਸਾਂ ਉਹ ਵੀ। ਚੱਲ ਚਲੀਏ ਫਿਰ, ਚੱਲ। ਚਲੋ ਜੀ, ਜਿੰਮੀ ਆ ਗਿਆ ਘੁੰਮਣੀ ਕਰਕੇ। ਅਸੀਂ ਚੱਲੇ ਗੁਰਦੁਆਰਾ ਸਾਹਿਬ ਹੁਣ। ਚਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ ਤੇ ਆ ਕੇ ਮਿਲਦੇ ਆ। ਮੋਬਾਈਲ ਮੈਂ ਘਰੇ ਰੱਖ ਜਾਂਦੀ ਹੁੰਦੀ ਹਾਂ ਤੇ ਆ ਕੇ ਜਿਹੜੀ ਰਹਿੰਦੀ ਵੀਡੀਓ ਬਣਾਵਾਂਗੇ। ਗੁਰਦੁਆਰਾ ਸਾਹਿਬ ਤੋਂ ਆ ਗਏ ਆ, ਹੁਣ ਬਣਾਉਂਦੇ ਚਾਹ, ਨਾਲ ਖਾਵਾਂਗੇ ਬ੍ਰੈਡ। ਜਿੰਮੂ ਬੈਠਾ ਫੇਰ ਕੁਰਸੀ ਤੇ ਆਦੇ ਗੱਡੀ ਥੱਲੇ। ਤੇ ਚਲੋ ਜੀ, ਹੁਣ ਚਾਹ ਬਣਾਉਂਦੇ ਆ, ਚਾਹ ਬਣਾ ਕੇ ਪੀਂਦੇ ਆ। ਤੇ ਜਾਣ ਸਾਰੇ ਵੀ ਗੁਰਦੁਆਰਾ ਸਾਹਿਬ ਅਸੀਂ ਉੱਠਦੇ ਹਾਂ ਸਾਢੇ ਚਾਰ, ਸਾਢੇ ਚਾਰ ਉੱਠ ਕੇ ਚਾਹ ਬਣਾ ਕੇ ਪਹਿਲਾਂ ਪੀਦੀ, ਬਾਕੀ ਕੰਮ ਬਾਅਦ 'ਚ, ਨਹਾਉਣ ਧੋਣ ਦਾ, ਪਾਠ ਪੂਜਾ ਦਾ ਬਾਅਦ 'ਚ ਕਰੀਦਾ। ਆਹ ਮਟਰ ਕੱਢ ਲਿਆ, ਅੱਜ ਬਣਾਇਆ ਆਲੂ ਮਟਰ, ਤੜਕਾ ਧਰਿਆ ਠੀਕ ਹੈ। ਅਤੇ ਅੱਜ ਆਲੂ ਮਟਰ ਬਣਾਉਣੇ ਆ। ਇੰਨਾ ਬੁਖਾਰ ਹੋ ਗਿਆ ਇੱਕਦਮ, ਪਤਾ ਨਹੀਂ ਦੁਪਹਿਰੇ ਕਿਉਂ, ਸਿਰ ਤਾਂ ਸੁਬਾਹ ਦੇ ਦੁਖੀ ਜਾਂਦਾ ਸੀ ਉੱਠਣ ਸਾਰ ਹੀ, ਅਤੇ ਅੱਜ ਇੱਕਦਮ ਇੱਕ ਡੇਢ ਵਜੇ ਤੱਕ ਕਾਫੀ ਹੋ ਗਿਆ, ਠੰਡ ਜਿਹੀ ਲੱਗ ਕੇ ਬੁਖਾਰ ਜਿਹਾ ਹੋ ਗਿਆ। ਚਲੋ ਜੀ, ਘਰੇ ਕਰੋਸਿਨ ਪਈ ਸੀ, ਲੈ ਲਈ ਬਸ। ਅਤੇ ਹੁਣ ਮੈਂ ਕਿਹਾ ਵੀ ਨਾ ਦੋ ਤਿੰਨ ਦਿਨ ਮੈਨੂੰ ਤਾਂ ਹੁੰਦਾ ਹੈ, ਫਿਰ ਰੈਗੂਲਰ ਇੱਕ ਵਾਰੀ ਹੋ ਜੇ। ਅਤੇ ਕਿਉਂਕਿ ਪਿਛਲੇ ਸਾਲ ਨਾ ਮੈਨੂੰ ਡੇਂਗੂ ਹੋ ਗਿਆ ਸੀ, ਅੱਜ ਕੱਲ੍ਹ ਮੈਨੂੰ ਡਰ ਲੱਗਦਾ ਬਹੁਤ, ਪਰ ਨਹੀਂ ਡੇਂਗੂ ਡੇਂਗੂ ਤਾਂ ਬਹੁਤ ਹਾਲਤ ਖਰਾਬ ਕੀਤੀ ਸੀ। ਲੱਛਣ ਡੇਂਗੂ ਵਾਲੇ ਤਾਂ ਹੈ ਨਹੀਂ ਗੇ। ਅਤੇ ਬਾਕੀ ਮੱਛਰ ਵੀ ਹੁਣੇ ਜੇ ਲੜਿਆ, ਪਹਿਲਾਂ ਮੱਛਰ ਮੁੱਛਰ ਹੈ ਨਹੀਂ ਸੀ। ਅਤੇ ਇੰਨੀ ਹਲਾ ਹਾਲਤ ਖਰਾਬ ਸੀ, ਸਿਰ ਵੀ ਵੈਸੇ ਹਟ ਗਿਆ। ਅਤੇ ਗਰਮੀ ਇੰਨੀ ਦੇ ਹੋਣ ਦੇ ਬਾਵਜੂਦ ਮੈਨੂੰ ਪੱਖੇ ਨਾਲ ਵੀ ਠੰਡ ਲੱਗੇ। ਅਤੇ ਚਲੋ ਜੀ, ਤੜਕਾ ਲਾ ਤਾ, ਮੈਂ ਬਣਾਉਣੀ ਮਟਰ, ਆਲੂ ਮਟਰ ਬਣਾਵਾਂਗੇ। ਅਤੇ ਮੈਂ ਕਿਹਾ ਹੁਣ ਆਏਂ ਆ, ਪਤਾ ਕੀ ਗੱਲ ਆ, ਨੇੜ ਆਏ ਹੋਏ ਹੁਣ ਵੀ ਸਬਸਕ੍ਰਾਈਬ ਵੀ ਵਧੀਆ ਹੋਈ ਜਾ ਰਹੇ ਆ, ਹੈ ਨਾ, ਅਤੇ ਵਿਊ ਵੀ ਕਈਆਂ 'ਚ ਵਧੀਆ ਬਣ ਰਹੇ ਆ, ਵੀ ਚੱਲ ਹੁਣ ਕਿਉਂ ਮਨ ਤਾਂ ਹੈ ਨਹੀਂ ਹੁਣ ਵੀ ਛੱਡ ਦਈਏ ਵੀਡੀਓ ਬਣਾਉਣੀ, ਕਿਉਂਕਿ ਚਿੱਤ ਨਹੀਂ ਸੈੱਟ, ਘਰ ਦੇ ਹਾਲਾਤ ਹੀ ਇਹੋ ਜਿਹੇ ਬਣੇ ਪਏ ਆ ਵੀ ਜੀਅ ਨਹੀਂ ਕਰਦਾ। ਚਲੋ ਕਿਸੇ ਹੋਰ ਵੀਡੀਓ 'ਚ ਦੱਸਾਂਗੇ ਹਾਲਾਤ ਕੀ ਬਣੇ ਹੋਏ ਆ, ਲੋਕ ਕੀ ਕਰਦੇ ਆ, ਠੀਕ ਹੈ। ਚਲੋ ਆਪਾਂ ਤਾਂ ਦੇਖੋ ਅਸੀਂ ਰੱਬ ਨੂੰ ਮੰਨਣ ਵਾਲੇ ਹਾਂ, ਠੀਕ ਹੈ, ਅਸੀਂ ਕਿਸੇ ਦਾ ਮਾੜਾ ਕਰਦੇ ਨਹੀਂ, ਸਾਡਾ ਕੋਈ ਮਾੜਾ ਜਿੰਨਾ ਮਰਜ਼ੀ ਕਰੀ ਜਾਵੇ, ਸੋਚੀ ਜਾਵੇ, ਕਰੀ ਜਾਵੇ, ਹੈ ਨਾ, ਅਤੇ ਅਸੀਂ ਨਹੀਂ ਕਿਸੇ ਦਾ ਮਾੜਾ ਕਰਦੇ। ਤਾਂ ਪਰਮਾਤਮਾ ਮੂਹਰੇ ਅਰਦਾਸ ਕਰਦੇ, ਪਰਮਾਤਮਾ ਕਿਸੇ ਦਾ ਮਾੜਾ ਕਰਾਈ ਨਾ, ਜੇ ਕੀਤਾ ਤਾਂ ਸਾਨੂੰ ਦੇਖੀ, ਨਹੀਂ ਜਿਹੜਾ ਸਾਡਾ ਕਰਨ ਵਾਲੇ ਤੂੰ ਹੀ ਆ, ਬਸ ਸਾਡਾ ਤੂੰ ਹੀ ਸਾਰਾ ਕੁਛ ਕਰਨਾ, ਤਾਂ ਤੁਹਾਡੇ ਤੇਰੇ 'ਤੇ ਆਸਰਾ ਹੈ, ਠੀਕ ਹੈ। ਅਤੇ ਚਲੋ ਬਾਕੀ ਪਰਮਾਤਮਾ 'ਤੇ ਆਸਰਾ ਹਰ ਇੱਕ ਦੇ ਹੁੰਦਾ, ਪਰ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ। ਹਾਂ ਚਲੋ ਜੀ, ਗਰਮੀ ਬਹੁਤ ਆ ਹੁਣ ਵੀ। ਅਸੀਂ ਨਾ ਜਿੰਮ ਨੂੰ ਘੁਮਾਉਣ ਚਲੇ ਗਏ ਅਤੇ ਉੱਥੇ ਉਦੋਂ ਸੀਗੀ ਠੀਕ, ਮਾੜਾ ਜਿਹਾ ਹਵਾ ਜਿਹੀ ਚੱਲਦੀ ਸੀ, ਕਿਉਂਕਿ ਮੈਨੂੰ ਬੁਖਾਰ ਜਿਹਾ ਉਤਰ ਗਿਆ, ਮੈਂ ਮਾੜਾ ਚਲ ਗੇੜਾ ਕੱਢਿਆ। ਹੁਣ ਮੇਰੇ ਨਾ ਸਾਈਡ 'ਤੇ ਖੱਬੇ ਪਾਸੇ ਦਰਦ ਹੋਈ ਜਾਂਦਾ ਮਿੰਨਾ ਮਿੰਨਾ, ਅਤੇ ਮਾੜਾ ਮਾੜਾ ਜਿਹਾ ਹੋਈ ਜਾਂਦਾ, ਪਤਾ ਨਹੀਂ ਕਿਉਂ। ਕਈ ਵਾਰ ਨਾ ਗਰਮ ਗਰਮੈਸ਼ ਗਰਮੂਸ਼ ਹੁੰਦੀ ਹੈ, ਮੈਨੂੰ ਐਂ ਲੱਗ ਲੱਗਦਾ ਰਹਿੰਦਾ ਪੀਲੀਆ ਪੂਲੀਆ ਨਾ ਹੋ ਜਾਵੇ, ਪਰ ਮੇਰੇ ਗਰਮੈਸ਼ ਬਹੁਤ ਮਿਹਦੇ 'ਚ ਹੋ ਜਾਂਦੀ ਹੈ। ਮੈਂ ਸੁਣਦੀ ਸੀ ਭਾਈ ਪਿੰਦਰਪਾਲ ਸਿੰਘ ਬੜਾ ਸੋਹਣੀ ਕਥਾ ਕਰਦੇ ਸੁਣਾ ਰਹੇ ਸੀ, ਅਤੇ ਮੈਂ ਕਿਹਾ ਚੱਲ ਤੜਕਾ ਲਾ ਦਾਂ ਪਹਿਲਾਂ, ਸਬਜ਼ੀ ਬਣਾਉਣਾ। ਚਲੋ ਜੀ, ਤੜਕਾ ਲਾ ਤਾ। ਹੁਣ ਮੇਰਾ ਮੈਨੂੰ ਲੱਗਦਾ ਭੁੱਜ ਗਿਆ ਅਤੇ ਮੈਂ ਸਭ ਵਿੱਚ ਪਾਉਂਦੀ ਹਾਂ ਮਟਰ। ਅਤੇ ਥੋੜ੍ਹਾ ਟਾਈਮ ਮੈਂ ਸੀਟੀ ਨਹੀਂ ਮਰਾਉਂਦੀ, ਪਤਾ ਕੀ ਆ, ਫਿਰ ਮਟਰ ਬਾਹਲੇ ਘੁਲ ਜਾਂਦੇ ਆ। ਥੋੜ੍ਹੇ ਟਾਈਮ ਬਾਅਦ ਮੈਂ ਪਾ ਦੂੰਗੀ ਵਿੱਚ ਉਹ ਆਪਣਾ ਆਲੂ।
ਪਾ ਪੰਜਾਹ ਰੁਪਏ ਦੇ ਪਾਈਆ, ਦੋ ਸੌ ਰੁਪਏ ਕਿੱਲੋ ਮਟਰ, ਇੰਨੇ ਮਹਿੰਗੇ ਆ। ਮੈਂ ਤਾਂ ਲੈਂਦੀ ਨਹੀਂ ਸੀਗੀ ਵੀ ਇੰਨੇ ਮਹਿੰਗੇ, ਮੈਂ ਕਿਹਾ ਚੱਲ ਕੋਈ ਨਾ, ਹੁਣ ਖਾਣੇ ਤਾਂ ਹੈਗੇ ਹੀ ਆ, ਕੀ ਕਰੀਏ, ਖਰਚੇ ਇੰਨੇ ਆ ਵਧੇ ਪਏ ਆ। ਪਾਣੀ ਪਾਤਾ, ਹੁਣ ਇਹਨੂੰ ਉੱਤੋਂ ਦਿੰਦੀ ਢੱਕ ਅਤੇ ਲਾਲ ਆਲੂ ਆ, ਲਾਲ ਆਲੂ ਆ, ਦੋ ਚਾਰ ਮਿੰਟ ਬਾਅਦ ਪਾਈ ਦਿੰਦੀ ਹਾਂ, ਕਿਉਂਕਿ ਉਹ ਥੋੜ੍ਹੇ ਜਿਹੇ ਟਾਈਮ ਲੱਗਦਾ ਉਹਨਾਂ ਨੂੰ। ਲਓ ਜੀ, ਆਲੂ ਵੀ ਕੱਟ ਲਏ ਅਤੇ ਦੋ ਮਿੰਟ ਠਹਿਰ ਕੇ ਮੈਂ ਹੁਣ ਪਾਈ ਦਿੰਦੇ ਹਾਂ, ਪਾਈ ਦਿੰਦੇ ਆਲੂਆਂ ਨੂੰ ਵੀ ਟਾਈਮ ਲੱਗ ਹੀ ਜਾਂਦਾ ਵਾ। ਪਾਣੀ ਦੇ ਵਿੱਚ ਹੀ ਰੱਖੇ ਸੀ ਪਹਿਲਾਂ, ਧੋਤੇ, ਫਿਰ ਪਾਣੀ 'ਚ ਫਿਰ ਰੱਖ ਲਏ ਕੱਟ ਕੇ। ਚਲੋ ਜੀ, ਸਬਜ਼ੀ ਮੈਂ ਧਰਤੀ ਹੈ, ਬਸ ਇਹ ਤੋਂ ਬਾਅਦ ਮੈਂ ਗੁੰਨੂਗੀ ਆਟਾ। ਆਟਾ ਗੁੰਨ ਕੇ ਅਤੇ ਫਿਰ ਬਣਾਵਾਂਗੇ ਰੋਟੀ। ਉਹ ਐਂ ਜੀ ਕਰਦਾ ਵੀ ਚਾਵਲ ਬਣਾਉਣਾ, ਪਰ ਚਾਵਲ ਨਾ ਨਾ ਸ਼ੂਗਰ ਕਰਕੇ ਇਹਨਾਂ ਨੂੰ ਮਾੜੇ ਆ, ਵੀ ਜ਼ਿਆਦਾ ਨਹੀਂ ਦਿੰਦੇ ਗੇ। ਜੇ ਬਣਾਈ ਵੀ ਦੁਪਹਿਰੇ ਦੁਪਹਿਰੇ ਬਣਾਈ ਦੇ, ਵੀ ਰਾਤ ਨੂੰ ਤਾਂ ਫਿਰ ਪੈਣਾ ਆਪ। ਇਹਨਾਂ ਦੀ ਆਦਤ ਹੈ ਨਾ, ਰੋਟੀ ਖਾ ਲਈ, ਕੁਛ ਵੀ ਬਣਾਇਆ ਖਾ ਕੇ ਉਦੋਂ ਹੀ ਪੈ ਜਾਣਾ, ਐਂ ਨਹੀਂ ਵੀ ਮੈਂ ਦਸ ਮਿੰਟ ਬਾਹਰ ਤੁਰ ਫਿਰ ਲਵਾਂ ਨਾ। ਚਲੋ ਜੀ, ਜੇ ਤੁਰ ਫਿਰ ਲੈਣਗੇ ਹਜਮ ਹੋ ਜਾਏ, ਸ਼ੂਗਰ ਵਾਲਿਆਂ ਨੂੰ ਤਾਂ ਬਹੁਤ ਜ਼ਰੂਰੀ ਹੈ। ਬਾਹਰ ਮੈਨੂੰ ਲੱਗਦਾ ਜਿਵੇਂ ਬੈਠਾ ਹਨੇਰਾ ਹੈ, ਲਾਈਟ ਛੱਡਣ ਵਾਲੀ ਹੈ। ਸਾਢੇ ਛੇ, ਹੁਣ ਤਾਂ ਹਨੇਰਾ ਹੋਣ ਲੱਗ ਗਿਆ। ਜਿੰਮੂ ਦਾ ਹਮੇਸ਼ਾ ਗੱਡੀ ਥੱਲੇ ਬੈਠਾ ਪਿਆ, ਗੱਡੀ ਥੱਲੇ ਪਤਾ ਨਹੀਂ ਇਹਨੂੰ ਕੀ ਨਾਮ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਦੱਬ ਕੇ।